ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ ਪੰਜ ਪੀਰਾਂ ਦੇ। ਪੰਜ ਪੀਰ ਅਬੋਹਰ ਦੇ ਵਿੱਚ ਇੱਕ ਬਹੁਤ ਧਾਰਮਿਕ ਤੇ ਪਵਿੱਤਰ ਸਥਾਨ ਹੈ, ਜਿੱਥੇ ਕਿ ਬਹੁਤ ਲੋਕਾਂ ਦੀ ਮਾਨਤਾ ਹੈ ਤੇ ਇੱਥੇ ਜੋ ਵੀ ਕੋਈ ਮੁਰਾਦ ਆਪਣੀ ਲੈ ਕੇ ਆਂਦਾ, ਉਹ ਜਿਹੜੀ ਆ ਉਹ ਪੂਰੀ ਹੁੰਦੀ ਹੈ। ਤਾਂ ਅੱਜ ਫਿਰ ਤੁਹਾਨੂੰ ਅਸੀਂ ਲੈ ਕੇ ਚੱਲਦੇ ਹਾਂ ਪੰਜ ਪੀਰਾਂ ਤੇ, ਪੰਜ ਪੀਰਾਂ ਦੇ ਦਰਸ਼ਨ ਕਰਾਉਣੇ ਆ। ਇਹ ਬਾਹਰ ਦਾ ਦ੍ਰਿਸ਼ ਹੈ ਅ, ਪੰਜ ਪੀਰਾਂ ਦੇ ਬਾਹਰ ਦਾ। ਇਹ ਤੁਸੀਂ ਜਿਹੜੇ ਦੇਖ ਰਹੇ ਹੋ ਤੇ ਅ, ਤੁਹਾਨੂੰ ਦਿਖਾਉਂਦੇ ਹਾਂ ਜਗ੍ਹਾ ਜਗ੍ਹਾ ਤੇ ਜਿਹੜੇ ਇਹ ਮੈਨੂੰ ਲੱਗਦਾ ਮੈਂ ਲੇਟ ਹੋ ਗਿਆ ਤਾਂ ਕਰਕੇ, ਨਹੀਂ ਤਾਂ ਇਸ ਤੋਂ ਵੀ ਜ਼ਿਆਦਾ ਰਸ਼ ਜਿਹੜਾ ਸਵੇਰ ਤੋਂ ਸ਼ੁਰੂ ਹੋ ਜਾਂਦਾ ਵੀਰਵਾਰ ਨੂੰ, ਹਰ ਲੈ ਕੇ ਦੇਰ ਰਾਤ ਤੱਕ ਇਹ ਜਿਹੜਾ ਹੈ ਚੱਲਦਾ ਹੈ। ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ। ਇਹ ਹੈ ਜੀ ਪੰਜਾਬ ਦੇ ਅਬੋਹਰ ਸ਼ਹਿਰ ਦਾ ਦ੍ਰਿਸ਼, ਜਿੱਥੇ ਕਿ ਪੰਜ ਪੀਰਾਂ ਦਾ ਪਵਿੱਤਰ ਅਸਥਾਨ ਬਣਿਆ ਹੋਇਆ ਹੈ ਔਰ ਬੜੀ ਦੂਰੋਂ ਦੂਰੋਂ ਲੋਕ ਜਿਹੜੇ ਹੈ ਇੱਥੇ ਆਪਣੀਆਂ ਮਨ ਦੀਆਂ ਮੁਰਾਦਾਂ ਨੂੰ ਪੂਰਾ ਕਰਨ ਦੇ ਵਾਸਤੇ ਆਉਂਦੇ ਹੈ। ਇਹ ਤੁਸੀਂ ਦੇਖ ਰਹੇ ਹੋ ਪੰਜ ਪੀਰ ਟਿੱਬਾ, ਟਿੱਬੇ ਤੇ ਸਥਿਤ ਹੈ ਇਹ ਪੰਜ ਪੀਰਾਂ ਦੀ ਦਰਗਾਹ ਔਰ ਇੱਥੇ ਰੋਜ਼ ਹੀ ਇੱਕ ਮੇਲੇ ਦਾ ਦ੍ਰਿਸ਼ ਜਿਹੜਾ ਉਹ ਬਣਿਆ ਰਹਿੰਦਾ ਹੈ। ਪੰਜ ਪੀਰਾਂ ਦੇ ਮੇਲੇ ਦੇ ਨਾਮ ਤੇ ਲੋਕ ਇੱਕ ਸਾਲ ਦੇ ਵਿੱਚ ਵੀ ਬਹੁਤ ਤਕੜਾ ਜਿਹੜਾ ਹੈ ਮੇਲਾ ਲਗਾਇਆ ਜਾਂਦਾ ਹੈ। ਪਰ ਅੱਜ ਜਦੋਂ ਅਸੀਂ ਇੱਥੇ ਪਹੁੰਚੇ ਹਾਂ ਤਾਂ ਇਹ ਤਾਂ ਅਜੇ ਰੂਟੀਨ ਦਾ ਹੈ ਔਰ ਸਵੇਰ ਤੋਂ ਲੈ ਕੇ ਅ, ਦੇਰ ਰਾਤ ਤੱਕ ਇਹ ਜਿਹੜਾ ਅ, ਆਪਣੀਆਂ ਮੁਰਾਦਾਂ ਪੂਰੀਆਂ ਕਰਨ ਦੇ ਵਾਸਤੇ ਲੋਕ ਦੂਰੋਂ ਦੂਰੋਂ ਇੱਥੇ ਚੱਲ ਕੇ ਆਉਂਦੇ ਹੈ। ਤਾਂ ਤੁਸੀਂ ਇਹ ਲਾਈਨਾਂ ਦੇ ਵਿੱਚ ਦੇਖ ਰਹੇ ਹੋ, ਬੜਾ ਇੱਥੇ ਪ੍ਰਬੰਧ ਜਿਹੜਾ ਬਹੁਤ ਵਧੀਆ ਲਾਈਨਾਂ ਅ, ਬਣਾਈਆਂ ਹੋਈਆਂ ਹੈ, ਲਗਾ ਕੇ ਇਹ ਲੋਕ ਜਾਂਦੇ ਹੈ ਔਰ ਆਪਣੇ ਮਨ ਦੀ ਮੁਰਾਦਾਂ ਪੂਰੀਆਂ ਕਰਦੇ ਹੈ। ਪਹਿਲਾਂ ਉਹ ਆਪਣੀ ਮਨ ਦੀ ਇੱਛਾ ਇੱਥੇ ਆਪਣੇ ਮਨ ਦੇ ਵਿੱਚ ਮੱਥਾ ਸੀਸ ਝੁਕਾ ਕੇ ਪੰਜ ਪੀਰਾਂ ਦੀ ਦਰਗਾਹ ਤੇ ਮੱਥਾ ਟੇਕ ਕੇ ਆਪਣੀ ਮੰਨਤ ਜਿਹੜੀ ਆ ਉਹ ਮੰਨਦੇ ਆ। ਜਦੋਂ ਉਹਨਾਂ ਦੀ ਕੋਈ ਮੰਨਤ ਪੂਰੀ ਹੋ ਜਾਂਦੀ ਹੈ ਤਾਂ ਫਿਰ ਲੋਕ ਇੱਥੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਲੰਗਰ ਲਗਾਉਂਦੇ ਆ। ਕੋਈ ਪ੍ਰਸ਼ਾਦ ਲੈ ਕੇ ਆਉਂਦਾ ਹੈ, ਕੋਈ ਇਹ ਸੁੱਖ ਕੇ ਆਉਂਦਾ ਵੀ ਮੈਂ ਪੰਜ ਗੇੜੇ ਜਾਂ ਸੱਤ ਗੇੜੇ ਜਾਂ ਦਸ ਗੇੜੇ ਇੱਥੇ ਲਗਾਵਾਂਗਾ। ਉਹ ਆਪਣੇ ਆਪਣੇ ਤਰੀਕੇ ਦੇ ਨਾਲ ਜਿਹੜੀਆਂ ਉਹ ਮੰਨਤਾਂ ਇੱਥੇ ਜਿਹੜੀਆਂ ਉਹ ਮੰਨੀਆਂ ਜਾਂਦੀਆਂ। ਤਾਂ ਉਸ ਤੋਂ ਇਲਾਵਾ ਅੱਜ ਤੁਹਾਨੂੰ ਇਸ ਤੋਂ ਬਾਅਦ ਤੁਹਾਨੂੰ ਮੈਂ ਦਿਖਾਵਾਂਗਾ ਵੀ ਜਿਨ੍ਹਾਂ ਦੀ ਕਈ ਵਾਰੀ ਕੋਈ ਮੁਰਾਦ ਇਹੋ ਜਿਹੀ ਪੂਰੀ ਹੁੰਦੀ ਹੈ ਤੇ ਉਹ ਆਪਣੀ ਸੁੱਖ ਸੁੱਖ ਕੇ ਗਏ ਹੁੰਦੇ ਆ ਵੀ ਸਾਡੀ ਸੁੱਖਣਾ ਪੂਰੀ ਹੋ ਗਈ ਤੇ ਅਸੀਂ ਢੋਲ ਢਮਾਕੇ ਦੇ ਨਾਲ ਇੱਥੇ ਜਿਹੜੇ ਨੱਚਾਂਗੇ, ਕੁੱਦਾਂਗੇ, ਜੋ ਵੀ ਉਹਨਾਂ ਦੀ ਇੱਛਾ ਹੁੰਦੀ ਹੈ। ਤਾਂ ਇੱਥੇ ਮੈਂ ਹੁਣੇ ਅਜੇ ਵੇਖਿਆ, ਤੁਹਾਨੂੰ ਅੱਗੇ ਦਿਖਾਉਣਾ ਮੈਂ ਵੀ ਇੱਥੇ ਇੱਕ ਪਰਿਵਾਰ ਵਾਲੇ ਸੀ, ਫਿਰ ਉਹਨਾਂ ਦੀ ਮੁਰਾਦ ਪੂਰੀ ਹੋਈ ਤਾਂ ਬੜੇ ਢੋਲ ਢਮਾਕੇ ਦੇ ਨਾਲ ਜਿਹੜੇ ਉਹ ਇੱਥੇ ਨੱਚ ਕੁੱਦ ਰਹੇ ਸੀ। ਆਹ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਲੰਗਰ ਹਾਲ ਹੈ। ਇੱਥੇ ਜਿਹੜਾ ਸ਼ਰਧਾਲੂਆਂ ਦੇ ਵਾਸਤੇ ਜਿਹੜਾ ਲੰਗਰ ਇੱਥੇ ਉਹ ਮਿਲਦਾ ਹੈ, ਕਿਉਂਕਿ ਜਿਨ੍ਹਾਂ ਦੀ ਸੁਖਨਾ ਪੂਰੀ ਹੁੰਦੀ ਹੈ ਉਹ ਇੱਥੇ ਲੈ ਕੇ ਆਉਂਦੇ ਆ। ਆਹ ਤੁਸੀਂ ਦੇਖ ਰਹੇ ਹੋ ਜਿਨ੍ਹਾਂ ਦੇ ਮਨ ਦੀ ਮੁਰਾਦ ਇੱਛਾ ਜੋ ਪੂਰੀ ਹੋਈ ਹੈ ਤੇ ਉਹ ਆਪਣਾ ਢੋਲ ਦੇ ਨਾਲ ਬੜੇ ਉਹ ਨੱਚ ਕੁੱਦ ਰਹੇ ਹੈ, ਇਹ ਤੁਸੀਂ ਦੇਖ ਰਹੇ ਹੋ। ਤੇ ਇੱਧਰਲੇ ਪਾਸੇ ਲੰਗਰ ਦੇ ਵਿੱਚ ਜਿਨ੍ਹਾਂ ਦੀ ਕੋਈ ਮੁਰਾਦ ਪੂਰੀ ਹੁੰਦੀ ਆ ਉਹ ਲੰਗਰ, ਸੇਵਾ, ਪ੍ਰਸ਼ਾਦ, ਬਰਫੀ, ਜੋ ਵੀ ਉਹਨਾਂ ਦੀ ਇੱਛਾ ਅਨੁਸਾਰ ਉਹ ਇੱਥੇ ਵਰਤਾਉਂਦੇ ਆ। ਤਾਂ ਇਹ ਤੁਸੀਂ ਦੇਖ ਰਹੇ ਹੋ ਅੰਦਰ ਦਾ ਦ੍ਰਿਸ਼ ਹੈ ਜਿੱਥੇ ਪੰਜ ਪੀਰਾਂ ਦੀ ਜਿਹੜੀ ਪਵਿੱਤਰ ਅਸਥਾਨ ਬਣਿਆ ਹੋਇਆ ਹੈ। ਇੱਥੇ ਮਨ ਦੀਆਂ ਜਿਹੜੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਤੇ ਇਹ ਪੰਜ ਪੀਰਾਂ ਦਾ ਸਥਾਨ ਹੈ ਜੀ। ਇੱਥੇ ਤੁਸੀਂ ਦੇਖ ਰਹੇ ਹੋ ਲੋਕ ਲਾਈਨਾਂ ਦੇ ਵਿੱਚ ਲੱਗ ਕੇ ਉੱਥੇ ਮੱਥਾ ਟੇਕ ਕੇ ਆਪਣਾ ਜੋ ਪ੍ਰਸ਼ਾਦ ਲੈ ਕੇ ਆਉਂਦੇ ਆ ਉਹ ਚੜ੍ਹਾ ਕੇ ਅਗਾਂਹ ਆਪਦੇ ਬਸ ਮੱਥਾ ਟੇਕਦੇ ਅਗਾਂਹ ਨੂੰ ਚੱਲਦੇ ਰਹਿੰਦੇ ਆ, ਤਾਂ ਕਿ ਜਿਹੜੀ ਜਗ੍ਹਾ ਇੱਥੇ ਉਹ ਪੂਰੀ ਬਸ ਹੈਗੀ ਹੈ, ਜਿੰਨੀ ਕੁ ਜਗ੍ਹਾ ਹੈ ਉਸ ਅਨੁਸਾਰ ਬਹੁਤ ਵਧੀਆ ਸਿਸਟਮ ਬਣਾਇਆ ਗਿਆ ਅੰਦਰ ਜਾਣ ਦਾ ਅਤੇ ਬਾਹਰ ਆਉਣ ਦਾ। ਇੱਕ ਪਾਸਿਓਂ ਐਂਟਰੀ ਹੈ, ਇੱਕ ਪਾਸਿਓਂ ਆਪਾਂ ਅੰਦਰ ਜਾ ਸਕਦੇ ਹਾਂ, ਤੁਸੀਂ ਦੇਖ ਸਕਦੇ ਹੋ, ਅਤੇ ਦੂਸਰੇ ਰਸਤੇ ਬਾਹਰ ਆ ਸਕਦੇ ਹਾਂ। ਤਾਂ ਇਹ ਇੱਥੇ ਜਿਹੜੀਆਂ ਉਹ ਮਨੋਕਾਮਨਾ ਜਿਹੜੀਆਂ ਉਹ ਪੂਰਾ ਹੁੰਦੀਆਂ ਅਤੇ ਇੱਥੇ ਜਿਹੜੇ ਸੇਵਾਦਾਰ ਹੈ ਉਹ ਆਪਣੀ ਜਿਹੜੀ ਸੇਵਾ ਨਿਭਾ ਰਹੇ ਹੈ। ਜਿਹੜਾ ਪ੍ਰਸ਼ਾਦ ਲੋਕ ਲੈ ਕੇ ਆਉਂਦੇ ਹੈ ਉਹ ਇੱਥੇ ਦਰਗਾਹ 'ਤੇ ਜਿਹੜੀ ਇਹ ਪੰਜ ਪੀਰਾਂ ਦੀ ਦਰਗਾਹ ਬਣੀ ਵੀ ਹੈ, ਜਿਹੜੀ ਜਗ੍ਹਾ ਬਣੀ ਵੀ ਹੈ, ਉੱਥੇ ਉਹ ਉਹਨਾਂ ਨੂੰ ਭੇਟ ਕਰਕੇ ਪੀਰਾਂ ਨੂੰ, ਅਤੇ ਉਹ ਜਿਹੜਾ ਪ੍ਰਸ਼ਾਦ ਹੁੰਦਾ ਉਹ ਸਾਰਿਆਂ ਨੂੰ, ਜਿਹੜੀ ਸੰਗਤ ਜਿਹੜੇ ਸ਼ਰਧਾਲੂ ਇੱਥੇ ਆਉਂਦੇ ਹੈ ਫਿਰ ਉਹਨਾਂ ਨੂੰ ਪ੍ਰਸ਼ਾਦ ਦੇ ਰੂਪ ਦੇ ਵਿੱਚ ਥੋੜ੍ਹਾ ਥੋੜ੍ਹਾ ਜਿਹੜਾ ਪ੍ਰਸ਼ਾਦ ਆ ਉਹ ਦਿੰਦੇ ਹੈ। ਅਤੇ ਉਸ ਤੋਂ ਬਾਅਦ ਇਹ ਇੱਕ ਹੋਰ ਰੂਮ ਬਣਿਆ ਹੋਇਆ, ਕਮਰਾ ਬਣਿਆ ਹੋਇਆ, ਉੱਥੇ ਵੀ ਇੱਕ ਪੀਰ ਦੀ ਜਿਹੜੀ ਉਹ ਦਰਗਾਹ ਬਣੀ ਵੀ ਹੈ। ਲੋਕ ਇੱਥੇ ਵੀ ਜਾਂਦੇ ਹੈ। ਜਿਹੜੇ ਇਹਨਾਂ ਦੇ ਇੱਥੋਂ ਦੇ ਸੇਵਾਦਾਰ ਸੀ, ਇਹ ਉਹਨਾਂ ਦੀ ਤਸਵੀਰ ਲੱਗੀ ਵੀ ਹੈ। ਲੋਕ ਇੱਥੇ ਮੱਥਾ ਟੇਕਦੇ ਹੈ ਔਰ ਆਪਣੀ ਇੱਛਾ ਅਨੁਸਾਰ ਜੋ ਵੀ ਹੈ ਉਹ ਮੰਨਤ ਮੰਨ ਕੇ ਫਿਰ ਇੱਥੇ ਆਉਂਦੇ ਹੈ। ਉਹ ਆਪਣੇ ਵਾਰੀਆਂ ਅਨੁਸਾਰ ਚੱਕਰ ਲਗਾ ਕੇ ਨਮਨ ਕਰਕੇ ਤਾਂ ਉਹ ਅੱਗੇ ਰੂਟੀਨ ਵਾਈਜ਼ ਚਲੇ ਜਾਂਦੇ ਆ।